ਜੀ ਹੁਣ ਵੀ ਵਧੀਆ ਸਫਲ ਆਪਦੀ ਜ਼ਿੰਦਗੀ ਬਤੀਤ ਕਰ ਲਾਂਗੇ ਜੀ, ਵਧੀਆ ਰਿਲੈਕਸ ਰਹਿੰਦੇ ਆ, ਵਧੀਆ ਤੁਰਨਾ ਫਿਰਨਾ, ਵਧੀਆ ਆਉਣਾ ਜਾਣਾ, ਵਧੀਆ ਠੀਕ ਠਾਕ ਆ। ਚੱਲ ਜਿੰਨੀ ਜ਼ਿੰਦਗੀ ਹੈਗੀ ਆਪਦੀ ਵਧੀਆ ਠੀਕ ਠਾਕ ਬਿਤਾਵਾਂਗੇ। ਮੇਰਾ ਨਾਮ ਪਰਮਜੀਤ ਕੌਰ ਜੀ, ਪਿੰਡ ਬਾੜਾ ਭਾਈ ਕਾ। ਮੈਨੂੰ ਗੋਡਿਆਂ ਦੀ ਤਕਲੀਫ ਬਾਰਾਂ ਤੇਰਾਂ ਸਾਲ ਤੋਂ ਰਹਿੰਦੀ ਸੀ ਜੀ। ਤੁਰਨ ਫਿਰਨ 'ਚ ਜੀ, ਉੱਠਣ ਬੈਠਣ 'ਚ ਬਹੁਤ ਤਕਲੀਫ ਰਹਿੰਦੀ ਸੀ, ਕੋਈ ਕੰਮ ਵੀ ਨਹੀਂ ਸੀ ਕਰ ਸਕਦੀ ਜੀ। ਉੱਠਣਾ ਬੈਠਣਾ, ਤੁਰਨਾ ਫਿਰਨਾ, ਆਉਣਾ ਜਾਣਾ ਬਹੁਤ ਮੁਸ਼ਕਲ ਸੀ। dr mohit gupta ਜੀ ਬਹੁਤ ਵਧੀਆ ਹੈਗੇ, ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਸਾਨੂੰ ਸਾਰੀ ਰਾਏ ਦਿੱਤੀ ਜੀ ਵੀ ਇਸ ਤਰ੍ਹਾਂ ਦੇ ਗੋਡੇ ਪਵਾਓ, ਵਧੀਆ ਤੁਰਨ ਫਿਰਨ ਲੱਗ ਜਾਓਗੇ, ਸਾਰਾ ਠੀਕ ਠਾਕ ਹੋ ਜਾਓਗੇ ਤੁਸੀਂ। ਫਿਰ ਅਸੀਂ ਉਹਨਾਂ ਦੀ ਰਾਏ ਦੇ ਨਾਲ ਸਾਰਾ ਕੁਛ ਕੀਤਾ ਜੀ। ਜਾੱਨਸਨ ਐਂਡ ਜਾੱਨਸਨ ਵਾਲੇ ਗੋਡੇ ਪਵਾਏ ਜੀ, ਵਧੀਆ ਰੋਬੋਟ ਨਾਲ ਗੋਡੇ ਪਵਾਏ ਜੀ, ਵਧੀਆ ਠੀਕ ਠਾਕ ਆ ਬਿਲਕੁਲ। ਬਹੁਤ ਵਧੀਆ ਸੁਭਾਅ doctor ਦਾ, ਬਹੁਤ ਵਧੀਆ ਗੱਲਬਾਤ ਕਰਦਾ, ਬਹੁਤ ਵਧੀਆ ਸੁਣਦਾ ਜੀ ਗੱਲਬਾਤ। ਸਟਾਫ ਬਹੁਤ ਵਧੀਆ ਸੀ। ਹੁਣ ਤਾਂ ਬਹੁਤ ਵਧੀਆ ਜੀ, ਤੋਰਾ ਫੇਰਾ ਵਧੀਆ ਕਰ ਸਕਦੇ ਆ, ਵਧੀਆ ਕੰਮ ਕਾਰ ਕਰ ਸਕਦੇ ਆ, ਆਉਣਾ ਜਾਣਾ ਵਧੀਆ ਠੀਕ ਠਾਕ ਜੀ ਚੱਲ ਰਿਹਾ ਹੁਣ, ਬਹੁਤ ਵਧੀਆ ਠੀਕ ਠਾਕ ਆ। ਅੱਗੇ ਬਹੁਤ ਮੁਸ਼ਕਲ ਰਹਿੰਦਾ ਸੀ ਜੀ ਤੁਰਨ ਫਿਰਨ 'ਚ, ਹੁਣ ਠੀਕ ਠਾਕ ਆ ਜੀ। ਜਦੋਂ ਦੇ ਗੋਡੇ ਪਵਾਏ ਆ ਬਿਲਕੁਲ ਠੀਕ ਠਾਕ ਆ, ਵਧੀਆ।